ਸਾਡੇ ਨਾਲ ਦੇ ਪਿੰਡ ਮੇਲਾ, ਉੱਥੇ ਪ੍ਰੋਗਰਾਮ ਚੱਲੇ ਅਤੇ ਯਾਰਾਂ ਦੋਸਤਾਂ ਨੇ ਮੈਨੂੰ ਚੱਕ ਕੇ ਸਟੇਜ 'ਤੇ ਚਾੜ੍ਹਤਾ। ਕਹਿੰਦੇ, "Taanu, ਤੂੰ ਵੀ ਜਾ ਗੀਤ ਲਾ ਲਾ।" ਮੈਂ ਕਿਹਾ, "ਯਾਰ, ਮੈਨੂੰ ਨਹੀਂ ਗਾਉਣਾ ਆਉਂਦਾ।" ਕਹਿੰਦੇ, "ਨਹੀਂ ਨਹੀਂ, ਗਾ ਲਾ, ਗਾ ਲਾ।" ਕਹਿੰਦੇ, "ਕੋਈ ਨਹੀਂ, ਮਾੜਾ ਮੋਟਾ ਗਾ ਤੂੰ।" ਹੁਣ ਮੈਨੂੰ ਗਾਉਣਾ ਤਾਂ ਆਉਂਦਾ ਨਹੀਂ, ਮੈਂ ਚੜ੍ਹ ਗਿਆ ਸਟੇਜ 'ਤੇ। ਹੁਣ ਹੁਣ ਮੈਂ ਕਿਹਾ ਵੀ ਬੇਇੱਜ਼ਤੀ ਤਾਂ ਖਰਾਬ ਹੋਣੀ ਹੋਣੀ ਆ। ਮੈਂ ਸ਼ੁਰੂ ਕੀਤਾ ਗਾਣਾ। ਅਰੇ ਮੈਂ ਸ਼ੁਰੂ ਕੀਤਾ, ਮੈਂ ਕਿਹਾ ਆ, ਬੰਦਾ ਉੱਠ ਕੇ ਆ ਗਿਆ ਕਿ ਦਸ ਰੁਪਏ ਲੈ ਕੇ, ਕਹਿੰਦਾ, "ਆ ਲਓ ਭਾਅ ਜੀ ਦਸ ਰੁਪਈਏ।" ਦੁਬਾਰਾ ਕਹਿੰਦਾ, "ਫੇਰ ਸ਼ੁਰੂ ਕਰੋ।" ਲਓ ਜੀ, ਆਪਾਂ ਫੇਰ ਸ਼ੁਰੂ ਕਰਤਾ ਦੁਬਾਰਾ। ਮੈਂ ਕਿਹਾ ਆ, ਉਹ ਬੰਦਾ ਉੱਠ ਕੇ ਫੇਰ ਆ ਗਿਆ, ਦਸ ਰੁਪਏ ਲੈ ਕੇ, ਕਹਿੰਦਾ, "ਆ ਲਓ ਭਾਅ ਜੀ ਦਸ ਰੁਪਈਏ।" ਕਹਿੰਦਾ, "ਭਾਅ ਜੀ, ਦੁਬਾਰਾ ਫੇਰ ਸ਼ੁਰੂ ਕਰੋ।" ਆਪਾਂ ਫੇਰ ਸ਼ੁਰੂ ਕਰਤਾ ਦੁਬਾਰਾ। ਆ ਜੋ ਤੀਜੀ ਵਾਰੀ ਆਇਆ ਦਸ ਰੁਪਏ ਲੈ, ਕਹਿੰਦਾ, "ਆ ਲਓ ਭਾਅ ਜੀ ਦਸ ਰੁਪਈਏ।" ਮੈਂ ਉਹਦੀ ਬਾਂਹ ਫੜ ਲਈ। ਮੈਂ ਕਿਹਾ, "ਭਾਅ ਜੀ ਦੱਸੋ, ਤੁਹਾਨੂੰ ਮੇਰੀ ਆਵਾਜ਼ ਪਸੰਦ ਆ ਅਤੇ ਜਾਂ ਜਿਹੜਾ ਗਾਣਾ ਗਾਉਂਦਾ ਉਹ ਤੁਹਾਨੂੰ ਪਸੰਦ ਆ?" ਕਹਿੰਦਾ, "ਤੇਰੀ ਆਵਾਜ਼ ਵੀ ਬਹੁਤ ਪਸੰਦ ਆ, ਜਿਹੜਾ ਤੂੰ ਗਾਣਾ ਗਾਉਂਦਾ," ਕਹਿੰਦਾ, "ਉਹ ਵੀ ਬਹੁਤ ਪਸੰਦ ਆ, ਪਰ ਮੈਂ ਜਿੰਨਾ ਤੱਕ ਤੂੰ ਸਹੀ ਨਹੀਂ ਗਾਉਂਦਾ, ਮੈਂ ਤੈਨੂੰ ਗਾਹਾਂ ਨਹੀਂ ਜਾਣ ਦੇਣਾ, ਆਪਣਾ ਦਸ ਰੁਪਈਏ ਦੁਬਾਰਾ ਗਾ।"